ਕੋਈ ਦੱਸ ਦਿਓ ਅ, ਜਗ੍ਹਾ ਕਿੱਥੇ ਹੈਗੀ ਹੈ ਤੇ ਕੀ ਪ੍ਰੋਬਲਮ ਆ ਰਹੀ?
ਜੈ ਜੈ ਬਾਬਾ ਘਰਾਟਾਂ ਵਾਲੇ ਦੀ, ਜੈ ਬਾਬਾ ਇੱਛਾਧਾਰੀ ਦੀ। ਭਗਤ ਜੀ, ਇਹ ਮੇਨ ਜਿਹੜੀ ਜਗ੍ਹਾ ਆ, ਇਹਦਾ ਨਾਂ ਹੈਗਾ ਨਾਨੋ ਨੰਗਲ ਦਾ ਪੁਲ, ਜਿੱਥੇ ਇਹ ਸਥਾਨ ਹੈਗਾ ਨਾਨੋ ਨੰਗਲ ਦਾ ਪੁਲ। ਭਟੋਇਆਂ ਦਾ ਵੀ ਇਹਨੂੰ ਕਿਹਾ ਜਾਂਦਾ ਪੁਲ। ਨਾਨੋ ਨੰਗਲ ਮਟਮੀ ਮੇਰਾ ਪਿੰਡ ਆ, ਮੁੱਖ ਸੇਵਾਦਾਰ ਦਾ ਪਿੰਡ ਜਿਹੜਾ ਇਹ ਮਟਮੀ ਆ ਮੇਰਾ ਪਿੰਡ ਇਹ। ਤੇ ਮੇਰਾ ਨਾਮ ਹੈਗਾ ਅਮਰਜੀਤ। ਅਮਰਜੀਤ, ਮੈਨੂੰ ਪੰਦਰਾਂ ਸਾਲ ਹੋ ਗਿਆ ਤੇ ਪੰਦਰਾਂ ਵੀਹ ਸਾਲ ਰੇਹੜੀ ਲਾਉਂਦੇ, ਫਾਸਟ ਫੂਡ ਦੀ ਮੈਂ ਰੇਹੜੀ ਲਾਉਂਦਾ ਰਿਹਾ। ਬਸ ਇਸ ਤਰ੍ਹਾਂ ਹੀ ਬਾਬਾ ਜੀ ਦੇ ਅਹ ਕੋਈ ਤਾਲਮੇਲ ਹੀ ਕੋਈ ਇੱਦਾਂ ਦਾ ਰਲਦਾ ਰਿਹਾ, ਇਹ ਮੇਰਾ ਆਉਣਾ ਜਾਣਾ ਇੱਥੇ ਇੱਥੇ ਬਣ ਗਿਆ। ਇਹ ਬਿਲਕੁਲ ਜੰਗਲ ਹੀ ਸੀਗਾ, ਬੀਆਬਾਨ ਬਣ ਗਿਆ, ਐਡੇ ਐਡੇ ਦਰਖਤ ਸੀ ਕੋਠੇ ਦੇ ਉੱਪਰ। ਇਹ ਅੰਦਰ ਬਿਲਕੁਲ ਐਨ ਕੁਛ ਵੀ ਨਹੀਂ ਹੈਗਾ, ਇਹ ਕੰਧ ਨਹੀਂ ਹੈਗੀ, ਮਤਲਬ ਬਹੁਤ ਮਾੜੇ ਹਾਲਾਤ ਸੀਗਾ। ਚਲੋ ਮੈਨੂੰ ਇਹਨਾਂ ਦੀ ਲਗਨ ਲੱਗੀ, ਇਹਨਾਂ ਨੇ ਹੱਥ ਰੱਖਿਆ ਮੇਰੇ ਸਿਰ ਦੇ ਉੱਤੇ ਤੇ ਮੈਂ ਸੇਵਾ ਕਰਨ ਲੱਗ ਪਿਆ ਇੱਥੇ। ਸੇਵਾ ਕਰਦੇ ਕਰਦੇ ਚਲੋ ਲੋਕੀ ਤੇ ਕਈ ਬਹੁਤੇ ਇਹੋ ਲੱਗੇ ਕਰਨ ਕਿ ਇਹ ਯਾਰ ਬੰਦਾ ਸਦਾਈ ਹੋ ਗਿਆ ਹੈਂ, ਰਾਹ ਬਣਦਾ ਪਿਆ ਹੈ। ਤੇ ਇਹ ਭਗਤ ਜੀ, ਰਾਹ ਰੂ ਮੈਂ ਬਣਾਉਣ ਡਿਆ ਪਿਆ ਇੱਥੇ, ਰਾਹ ਰੂ ਬਣ ਗਏ, ਦਰਖਤ ਕੋਠੇ ਉੱਤੇ ਐਡੇ ਐਡੇ ਵੱਡੇ, ਇਸ ਤਰ੍ਹਾਂ ਕਰਕੇ ਦੱਸਿਆ ਨਹੀਂ ਜਾਂਦਾ ਮੇਰੇ ਕੋਲ। ਤੇ
ਹੁਣ ਸਮੱਸਿਆ ਕੀ ਆ ਰਹੀ ਬਾਬਾ ਜੀ?
ਸਮੱਸਿਆ ਭਗਤ ਜੀ, ਇੱਥੇ ਹਰ ਬਿਮਾਰੀ ਦਾ ਇਲਾਜ ਹੁੰਦਾ, ਇੱਥੇ ਸ਼ੂਗਰ ਦਾ ਇਲਾਜ ਹੁੰਦਾ, ਹਰ ਬੜੇ ਬੜੇ ਦੂਰੋਂ ਸ਼ਰਧਾਲੂ ਆਉਂਦੇ ਆ, ਇੱਥੇ ਠੀਕ ਹੁੰਦੇ ਆ। ਇੱਥੇ ਮੈਂ ਮੀਟਰ ਲਵਾਇਆ ਸੀਗਾ, ਅਹ ਸੰ- ਸੰਗਤ ਦੇ ਸਹਿਯੋਗ ਨਾਲ ਲਵਾਇਆ ਸੀਗਾ, ਹੈਂ, ਸੰਗਤ ਦੇ ਸਹਿਯੋਗ ਨਾਲ ਮੀਟਰ ਲਵਾਇਆ, ਸਾਰਿਆਂ ਨੇ ਸਹਿਯੋਗ ਮੇਰਾ ਕੀਤਾ। ਚਲੋ ਮੀਟਰ ਲੱਗ ਗਿਆ, ਦੋ ਕੁ ਘੰਟੇ ਲਾਈਟ ਜਗੀ ਹੈ ਤੇ ਬਾਅਦ ਵਿੱਚ ਬਿਜਲੀ ਮਹਿਕਮੇ ਨਾਲ ਪਤਾ ਨਹੀਂ ਕੀ ਉਹਨਾਂ ਦੀ ਗੱਲ ਹੋਈ, ਕੀ ਨਹੀਂ ਹੋਈ, ਉਹ ਇੱਥੋਂ ਮੀਟਰ ਲਾਹ ਕੇ ਲੈ ਗਏ।
ਮੀਟਰ ਲੱਗਿਆ ਹੀ ਪਹਿਲੇ?
ਹਾਂ, ਦੋ ਮੀਟਰ, ਦੋ ਮਹੀਨੇ ਮੀਟਰ ਜਗਿਆ ਇੱਥੇ। ਇਹ ਰਸੀਦ ਮੇਰੇ ਕੋਲ ਭਗਤ ਜੀ, ਆ ਦੇਖੋ, ਮੈਂ ਬਾਈ ਸੌ ਨੱਬੇ ਰੁਪਏ ਸਿਕਿਉਰਿਟੀ ਤਾਰੀ ਸੀਗਾ ਸੰਗਤ ਦੇ ਸਹਿਯੋਗ ਨਾਲ। ਸੰਗਤ ਨੇ ਬੜਾ ਸਹਿਯੋਗ ਕੀਤਾ ਮੇਰੇ ਨਾਲ। ਲਾਗੇ ਲਾਗੇ ਪੰਜ ਚਾਰ ਪਿੰਡ ਆ, ਸਰਪੰਚ ਮੇਰੇ ਨਾਲ ਸਹਿਮਤ ਆ। ਇਹ ਹੁਣ ਵੀ ਮੈਂ ਡੀਸੀ ਦੇ ਪੇਸ਼ ਹੋਇਆ, ਇਹ ਪੰਜਾਹ ਪਿੰਡਾਂ ਦੇ ਸਰਪੰਚਾਂ ਦੇ ਸਾਈਨ ਕਰਾ ਕੇ ਦੇ ਕੇ ਆਇਆ ਮੈਂ। ਇਹ ਤੇ ਸੰਗਤ ਕਾਰਨ ਵੇਖੋ ਭਗਤ ਜੀ, ਤੇ ਹੁਣ ਪਹਿਲਾਂ ਤੇ ਮੀਟਰ ਲਾਹ ਕੇ ਲੈ ਗਏ, ਇਹ ਹੁਣ ਇੱਕ ਹਫ਼ਤਾ ਹੋ ਗਿਆ ਤੇ ਤਾਰ ਵੀ ਲਾਹ ਕੇ ਲੈ ਗਏ।
ਕਾਰਨ ਕੀ ਬਣਿਆ?
ਇਹ ਕਿੱਥੇ ਸੰਗਤ ਭਾਲਾਂ ਮੈਂ? ਬੜੀ ਸੰਗਤ ਆਉਂਦੀ ਹੈ ਇੱਥੇ, ਕਿੱਥੇ ਭਾਲਾਂ ਮੈਂ ਸੰਗਤ?
ਕੀ ਸਮੱਸਿਆ ਕੀ ਆ ਰਹੀ ਵੀ ਆ
ਸਮੱਸਿਆ ਤੇ ਵੇਖੋ, ਲਾਈਟ ਤੋਂ ਬਿਨਾਂ ਤੇ ਫਿਰ ਬੁਰਾ ਹਾਲ ਹੀ ਹੈ ਨਾ, ਤੇ ਕਿਸ ਤਰ੍ਹਾਂ ਬਹਿਣਾ? ਚਲੋ ਮੈਂ ਤੇ ਬਹਿ ਗਿਆ, ਚਲੋ ਬਾਬਾ ਜੀ ਦੀਆਂ ਸ਼ਕਤੀਆਂ ਨਾਲ ਮੈਂ ਤੇ ਬਹਿ ਗਿਆ, ਸੰਗਤ ਕਿੱਦਾਂ ਬੈਠੇਗੀ? ਇਹ ਤੇ ਵਿਚਾਰੇ ਅੱਗੇ ਅਹ, ਦੁਖੀ ਆ ਬੜੇ, ਆਪਣੇ ਘਰ ਚੋਂ ਕਿੱਡੀ ਕਿੱਡੀ ਦੂਰੋਂ ਆਉਂਦੇ ਆ, ਸ੍ਰੀਨਗਰ ਤੱਕ ਬੜੀ ਪ- ਬੱਚੇ, ਹਾਂਜੀ, ਛੋਟੇ ਛੋਟੇ ਬੱਚੇ ਲੈ ਕੇ ਵਿਚਾਰੇ ਆਉਂਦੇ ਆ। ਪਰਿਵਾਰ ਦੁਖੀ ਪਰਿਵਾਰ ਦੇ ਅੱਗੇ ਪਿੱਛੋਂ ਆਉਂਦਾ, ਇੱਥੇ ਆ ਕੇ ਹੋਰ ਦੁਖੀ ਹੋਣੇ ਪੈਂਦੇ ਉਹਨਾਂ ਨੂੰ। ਸਿਰਫ ਇੱਕ ਲਾਈਟ ਦੀ ਸਮੱਸਿਆ ਨਹੀਂ ਹੈ।
ਤੇ ਮੈਂ ਤੇ ਇਹੋ ਹੀ ਬੇਨਤੀ ਕਰਨਾ ਕਿ ਇੱਥੇ ਲਾਈਟ ਸਰਕਾਰ ਨੂੰ ਦਿੱਤੀ ਹੈ, ਸਰਕਾਰੀ ਜਗ੍ਹਾ ਸਰਕਾਰੀ ਰਹਿਣੀ ਆ, ਮੇਰਾ ਕੋਈ ਕਬਜ਼ਾ ਨਹੀਂ ਇੱਥੇ। ਅਸੀਂ ਕੋਣਾ ਕਬਜ਼ਾ ਕਰਨ ਵਾਲੇ? ਇਹਨਾਂ ਸਰਕਾਰਾਂ ਨੇ ਕਬਜ਼ੇ ਕੀਤੇ ਦੇ ਆ, ਇਹਨਾਂ ਨੇ ਸਾਡੇ ਸਿਰ ਤੇ ਹੱਥ ਰੱਖਿਆ, ਪੁੱਤਰ ਜਾਓ ਸੇਵਾ ਕਰੋ ਤੇ ਸੰਗਤ ਦਾ ਭਲਾ ਕਰੋ। ਕਰਦੇ ਪਏ ਆ, ਜੋ ਵੀ ਹੈ ਉਹਨਾਂ ਦੇ ਲਾਇਕ ਸੇਵਾ ਅਸੀਂ ਕਰਦੇ ਪਏ ਆ।
ਹੁਣ
ਬਸ ਸੰਗਤ ਅੱਗੇ ਅੱਜ ਮੈਂ ਸ਼ਮਸ਼ੇਰ ਨੂੰ ਬੁਲਾਇਆ, ਉਹਨਾਂ ਅੱਗੇ ਬੇਨਤੀ ਕੀਤੀ ਕਿ ਮਹਾਰਾਜ ਇੱਥੇ ਆ ਕੇ ਮੌਕਾ ਵੇਖੋ ਕਿ ਸੰਗਤ ਕਿੰਨੀ ਇੱਥੇ ਆਈ ਦੀ ਹੈ, ਇੱਦਾਂ ਕੋਈ ਪੱਖੀ ਝੋਲਣ ਡਿਆ, ਕੋਈ ਚੁੰਨੀ ਝੋਲਣ ਡਿਆ, ਕੋਈ ਕੁਛ ਕਰਨ ਡਿਆ। ਤੇ ਉਹਨਾਂ ਨੇ ਮੈਨੂੰ ਭਰੋਸਾ ਦਿੱਤਾ ਕਿ ਬਾਬਾ ਜੀ ਕੋਈ ਨਹੀਂ, ਪਹਿਲਾਂ ਪਰ ਤੁਹਾਡਾ ਦਰਬਾਰ ਵੇਖਾਂਗੇ, ਉਸ ਤੋਂ ਬਾਅਦ ਫਿਰ ਵੇਖਣਾ ਕਿ ਬੱਤੀ ਲੱਗ ਸਕਦੀ ਹੈ ਜਾਂ ਨਹੀਂ ਲੱਗ ਸਕਦੀ। ਅੱਜ ਆਉਣਾ ਉਹਨਾਂ ਨੇ।
ਪਹਿਲਾਂ ਵੀ ਤੇ ਲੱਗੀ ਸੀ ਲਾਈਟ ਇੱਥੇ।
ਹਾਂ, ਪਹਿਲਾਂ ਤੇ ਵੀ ਲੱਗੀ, ਵੇਖੋ ਜੀ ਪਤਾ ਨਹੀਂ ਹੁਣ ਕੀ।
ਪਹਿਲਾਂ ਤੇ ਸਿਕਿਉਰਿਟੀ ਤਾਰੀ?
ਹਾਂ, ਸਿਕਿਉਰਿਟੀ ਤਾਰੀ ਮੈਂ ਬਾਈ ਸੌ ਨੱਬੇ ਰੁਪਏ ਸਿਕਿਉਰਿਟੀ ਆ।
ਫਿਰ ਤੁਹਾਡਾ ਮੀਟਰ ਮੀਟਰ ਲਾ ਕੇ ਲੈ ਗਏ?
ਹਾਂ, ਮੀਟਰ ਵੀ ਪਹਿਲਾਂ ਮੀਟਰ ਲਾ ਕੇ ਲੱਗੇ ਤੇ ਦੋ ਮਹੀਨੇ ਦੋ ਨਹੀਂ ਦੱਸਿਆ, ਰਾਤ ਚੋਰੀ ਲਾਇਆ ਜੀ, ਰਾਤ ਚੋਰੀ ਗਿਆਰਾਂ ਸਾਢੇ ਗਿਆਰਾਂ ਬਾਰਾਂ ਵਜੇ ਤੋਂ ਬਾਅਦ ਲਾਇਆ।
ਜਦੋਂ ਮੀਟਰ ਲਾਉਣ ਆਏ, ਤੁਹਾਨੂੰ ਦੱਸਿਆ ਉਹਨਾਂ ਨੇ ਕਾਰ?
ਜਦੋਂ ਤੁਸੀਂ ਪੈਸੇ ਤਾਰਤੇ, ਫਿਰ ਉਹ ਪੈਸੇ ਕਿੱਥੇ ਗਏ?
ਹਾਂ, ਵੇਖੋ ਉਹ ਪੈਸਿਆਂ ਬਾਰੇ ਵੀ ਮੇਰੇ ਮੇਰੇ ਪੈਸੇ ਮਿੱਟੀ ਹੋ ਗਏ, ਮੇਰੇ ਪੈਸੇ ਮਿੱਟੀ, ਹਾਂ, ਪੈਸੇ ਪੈਸੇ ਵੀ ਲੈ ਲਏ ਤੇ ਮੀਟਰ ਵੀ ਲਾ ਕੇ ਲੱਗੇ, ਫਿਰ ਤਾਰ ਵੀ ਲਗੇ ਲਾ ਕੇ।
ਪੈਸੇ ਵੀ ਲੈ ਲਏ ਤੇ ਮੀਟਰ ਵੀ ਲਾ
ਮੈਂ ਕਿਤੇ ਦੌੜ ਕੇ ਕਿਹਦੇ ਸਿਰ ਤੇ ਦੌੜ ਕਰਾਂ, ਨਾ ਤੇ ਤਾਰ ਆ ਨਾ ਤੇ ਮੀਟਰ ਆ।
ਕੀ ਅਪੀਲ
ਤੁਹਾਨੂੰ ਕਿੱਦਾਂ ਪਤਾ ਲੱਗਾ ਮੀਟਰ ਲੱਥ ਗਿਆ ਜਾਂ
ਵੇਖੋ ਜੀ, ਮੈਂ ਰੋਜ਼ ਮੈਂ ਸਵੇਰੇ ਸ਼ਾਮੀ ਇੱਥੇ ਹੁੰਦਾ, ਰੋਜ਼ ਮੈਂ ਇੱਥੇ ਰੇਹੜੀ ਲਾਉਣਾ ਫਾਸਟ ਫੂਡ ਦੀ। ਮੇਰੇ ਜਾਣ ਤੋਂ ਬਾਅਦ ਲਾਇਆ ਰਾਤ ਨੂੰ, ਐਤਵਾਰ ਦਾ ਦਿਨ ਅਸੀਂ ਇੱਥੇ ਸੰਗਤ ਵੇਖੀ ਆ। ਅਹ ਸੰਗਤ ਐਤਵਾਰ ਥੋੜ੍ਹੀ ਜਿਹੀ ਘੱਟ ਹੁੰਦੀ ਆ, ਵੀਰਵਾਰ ਮੈਨੂੰ ਡੇਢ ਦੋ ਵਜੇ ਰਾਤ ਦੇ ਇੱਥੇ, ਡੇਢ ਦੋ ਇੱਥੇ।
ਕੀ ਅਪੀਲ ਕੀ ਮੰਗ ਕਰਦੇ ਹੋ?
ਵੇਖੋ ਮੰਗ ਤੇ ਇਹੋ ਹੀ ਆ, ਪ੍ਰੈਸ ਅੱਗੇ ਕਰਦੇ ਆਪਾਂ, ਅਹ ਸਾਰੇ ਅੱਗੇ ਬੇਨਤੀ ਕਰਨੇ ਆ ਕਿ ਇੱਥੇ ਲਾਈਟ ਲੱਗੇ ਤੇ ਰੋਸ਼ਨੀ ਹੋਏ, ਅਹ ਜਿੰਨੀ ਵੀ ਸੰਗਤ ਆਉਂਦੀ ਹੈ ਨਾ ਸਾਰਿਆਂ ਨੂੰ ਥੋੜ੍ਹਾ ਜਿਹਾ ਸੁੱਖ ਸੁੱਖ ਮਿਲੇ ਵੀ। ਇਹ ਵੇਖੋ ਓਂ ਕਰਦੇ ਆ ਸਾਰੇ, ਹਜੇ ਤੇ ਹਨੇਰਾ ਹੋ ਜਾਣਾ ਬਹੁਤ ਜ਼ਿਆਦਾ। ਇਹ ਇੱਕ ਡੇਢ ਮੈਨੂੰ ਵੱਜਣਾ ਜੀ ਇੱਥੇ, ਇੱਕ ਡੇਢ, ਹਰ ਵੀਰਵਾਰ ਇੱਕ ਡੇਢ ਵੱਜਦਾ।
ਰਾਤ ਦਾ?
ਹਾਂ, ਇੱਕ ਡੇਢ।
ਸੰਗਤ ਹੀ ਨਹੀਂ ਜਾਂਦੀ।
ਅਸੀਂ ਕੁਝ ਕੁਛ ਕਿਸੇ ਕੋਲ ਨਹੀਂ ਮੰਗਿਆ ਅੱਜ ਤੱਕ, ਕਿਸੇ ਕੋਲ ਕੁਝ ਨਹੀਂ ਮੰਗਿਆ, ਸਿਰਫ ਅਹ, ਭੰਡਾਰਾ ਕਰਾਇਆ, ਫੇਰ ਸੰਗਤ ਕੋਲ ਉਗਰਾਹੀ ਲਈ, ਇੱਕ ਰੁਪਈਆ ਨਹੀਂ ਕਿਸੇ ਕੋਲ ਲੈਣਾ ਆਪਾਂ। ਜੋ ਸਰਦਾ ਸਰਦੇ ਅਨੁਸਾਰ ਕੋਈ ਪੰਜ ਟਕੇ ਕੋਈ ਦਸ ਮੰਗੇ, ਬਿਲ ਬਗੈਰ ਪੈਸੇ ਤੋਂ ਇਲਾਜ ਕਰਨਾ। ਜੈ ਬਾਬੇ ਘਰਾਟਾਂ।
ਮੈਂ ਜੀ ਮੇਰੇ ਵੱਲੋਂ ਸਭ ਤੋਂ ਪਹਿਲਾਂ ਸਾਰਿਆਂ ਨੂੰ ਘਰਾਟਾਂ ਵਾਲੇ ਬਾਬੇ ਦੀ ਵੱਲੋਂ ਜੈ ਪੀਰਾਂ ਦੀ, ਖਵਾਜਾ ਪੀਰ ਦੀ ਜਗ੍ਹਾ ਹੈ ਜੀ ਇਹ। ਘਰਾਟਾਂ ਵਾਲਾ ਬਾਬਾ ਬੋਲਿਆ ਜਾਂਦੇ। ਕਹਿੰਦੇ ਜੀ ਬੜੇ ਪੁਰਾਣੀ ਜਗ੍ਹਾ ਤੇ ਘਰਾਟ ਹੁੰਦੇ, ਆਟਾ ਪੀਥੇ ਜਾਂਦੇ, ਜਿੱਥੇ ਖਵਾਜਾ ਪੀਰ ਦੀ ਜਗ੍ਹਾ ਹੈ ਜੀ। ਤੇ ਕਾਫੀ ਸਾਲਾਂ ਤੋਂ ਇੱਥੇ ਮੰਨਿਆ ਜਾ ਰਿਹਾ ਸੀ, ਠੀਕ ਹੈ ਜੀ। ਹੁਣ ਮੁੜ ਕੇ ਜਿਹੜੀ ਸੰਗਤ ਆ ਰਹੀ ਹੈ, ਠੀਕ ਹੋ ਰਹੀ ਹੈ।
ਸਮੱਸਿਆ ਕੀ ਆ ਰਹੀ?
ਸਮੱਸਿਆ ਇਹੋ ਹੀ ਹੈ ਕਿ ਇੱਥੇ ਮੀਟਰ ਲੱਗਿਆ ਸੀ, ਸਾਡੇ ਸ਼ਮਸ਼ੇਰ ਸਿੰਘ ਭਾਈ ਉਹਨਾਂ ਮੀਟਰ ਲਵਾਇਆ ਸੀ, ਕੁਛ ਸ਼ੈਤਾਨੀ ਆਦਮੀਆਂ ਵੱਲੋਂ ਕਰਕੇ ਉਹ ਮੀਟਰ ਨੂੰ ਜਿਹੜਾ ਲਾਹਿਆ ਗਿਆ। ਅਸੀਂ ਸੇਵਾਦਾਰ ਆ, ਇੱਥੋਂ ਸੰਗਤ ਜਿਹੜੀ ਆਂਦੀ ਹੈ ਠੀਕ ਹੋ ਕੇ ਜਾ ਰਹੀ ਹੈ, ਰਾਜੀ ਹੋ ਕੇ ਜਾ ਰਹੀ ਹੈ। ਸਾਡੇ ਵੱਲੋਂ ਕਮੇਟੀ ਵੱਲੋਂ ਇਹੋ ਹੀ ਸਰਕਾਰ ਵੱਲੇ ਸਰਕਾਰ ਅੱਗੇ ਜਿੰਨੀ ਵੀ ਇਹ ਲੀਡਰ ਸਾਹਿਬਾਨ ਆਏ ਦੇ ਸੀ, ਇਹੋ ਮੰਗ ਹੈ ਕਿ ਸਾਨੂੰ ਇੱਥੇ ਜਿਹੜੀ ਹੈ ਲਾਈਟ ਉਪਲਬਧ ਕੀਤੀ ਜਾਏ ਜਾਂ ਮੀਟਰ ਲਾਇਆ ਜਾਏ ਜਾਂ ਸਾਨੂੰ ਤਾਰ ਪਵਾ ਕੇ ਬੱਤੀ ਜਿਹੜੀ ਆ ਰੈਗੂਲੇਟਰ ਮਿਲ ਜੇ।
ਬੱਤੀ ਨਾ ਹੋਣ ਕਰਕੇ ਕੀ ਸਮੱਸਿਆ ਹੁੰਦੀ ਆ?
ਰਾਤ ਜੀ ਇੱਥੇ ਬਾਰਾਂ ਬਾਰਾਂ ਇੱਕ ਇੱਕ ਵੱਜ ਜਾਂਦੇ ਆ ਸੰਗਤ ਨੂੰ ਜੀ। ਇੱਥੇ ਰਾਤ ਬਹੁਤ ਹਨੇਰਾ ਆ ਜੀ। ਇੱਥੇ ਮ- ਪ- ਕੋਈ ਪੱਖਾ ਨਹੀਂ, ਕੁਛ ਨਹੀਂ। ਨਿੱਕੇ ਨਿੱਕੇ ਬੱਚੇ ਵੀ ਆਉਂਦੇ ਆ, ਛੋਟੇ ਛੋਟੇ ਬੱਚੇ, ਉਹਨਾਂ ਨੂੰ ਲੈ ਕੇ ਬੜੀ ਪਰੇਸ਼ਾਨੀ ਹੁੰਦੀ ਹੈ। ਹਨੇਰੇ ਦੇ ਵਿੱਚ ਅੰਦਰ ਕਿਸੇ ਨੂੰ ਕੋਈ ਲੱਭਦਾ ਨਹੀਂ ਕਿ ਇਹਦੇ ਪੈਰ ਜਾਂ ਠੇਡਾ ਲਾ ਕੇ ਡਿੱਗ ਜੇ, ਉਹਦੇ ਸੱਟ ਵੀ ਲੱਗ ਸਕਦੀ ਹੈ ਜੀ। ਪਬਲਿਕ ਜਿਹੜੀ ਦੁਨੀਆ ਜਿਹੜੀ ਹੈ ਬਹੁਤ ਜ਼ਿਆਦਾ ਆ ਰਹੀ ਹੈ, ਬਹੁਤ ਜ਼ਿਆਦਾ ਉਹਨੂੰ ਇੱਥੇ ਰਮਾਨ ਮਿਲ ਰਿਹਾ, ਠੀਕ ਹੋ ਰਿਹਾ।
ਆਏ ਸੀ, ਉਹਨਾਂ ਨੂੰ ਕੀ
ਅਸੀਂ ਇਹੋ ਅਪੀਲ ਕੀਤੀ ਹੈ ਕਿ ਸਾਨੂੰ ਜਿਹੜੀ ਆ ਇਸ ਦਰਬਾਰ ਜਿਹੜਾ ਇਹ ਸਰਕਾਰੀ ਆ, ਸਰਕਾਰੀ ਇਮਾਰਤ ਸਰਕਾਰੀ ਹੀ ਰਹਿਣੀ ਆ, ਇਸ ਦੇ ਉੱਤੇ ਸਾਨੂੰ ਲਾਈਟ ਦੀ ਕੋਈ ਵੀ ਸਹੂਲਤ ਦਿੱਤੀ ਜਾਏ।
ਮੀਟਰ ਦੀ ਵੀ ਮੰਗ ਕਰ ਰਹੇ ਸੀ।
ਜੋ ਅ, ਮੀਟਰ ਲੋਕਾਂ ਦੀ ਇੱਥੇ ਕਾਫੀ ਵੱਡੀ ਮੰਗ ਸੀ, ਮਹਿਕਮੇ ਨੂੰ ਕਹਿ ਦਿੱਤਾ ਕਿ ਉਹ ਆਪਣੇ ਬਿਲਡਿੰਗ ਦੇ ਵਿੱਚ ਲਾ ਕੇ ਤੇ ਲੋਕਾਂ ਨੂੰ ਜਿਹੜੀ ਆ ਉਹ ਸੁਵਿਧਾ ਮੁਹੱਈਆ ਕਰਨ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institute.